ਇਸ ਵੇਲੇ ਦੀ ਵੱਡੀ ਖਬਰ dengue ਨੂੰ ਲੈ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪੂਰੇ ਪੰਜਾਬ ਦੇ ਅੰਦਰ dengue ਦਾ ਪ੍ਰਕੋਪ ਲਗਾਤਾਰ ਜਾਰੀ ਹੈ, ਜਿਸ ਦੇ ਚੱਲਦਿਆਂ ਸ੍ਰੀ ਮੁਕਤਸਰ ਸਾਹਿਬ ਵਿਖੇ ਕੁੱਲ ਤਿੰਨ ਸੌ ਅਠਾਈ ਮਰੀਜ਼ਾਂ ਦੀ ਪੁਸ਼ਟੀ ਹੋਈ ਹੈ। ਸਿਵਲ ਸਰਜਨ ਦਫ਼ਤਰ ਦੇ ਬਿਲਕੁਲ ਨਜ਼ਦੀਕ ਪੈਂਦੇ ਰੈੱਡ ਕਰਾਸ ਭਵਨ ਸ੍ਰੀ ਮੁਕਤਸਰ ਸਾਹਿਬ ਵਿਖੇ ਜਮ੍ਹਾਂ ਹੋਏ ਪਾਣੀ ਵਿੱਚ dengue ਦਾ ਲਾਰਵਾ ਪਾਇਆ ਗਿਆ ਸੀ, ਜਿਸ ਤੇ ਸਿਹਤ ਮਹਿਕਮੇ ਵੱਲੋਂ ਦਵਾਈ ਦਾ ਛਿੜਕਾਅ ਵੀ ਕੀਤਾ ਗਿਆ। ਇਸ ਸੰਬੰਧੀ ਜਦੋਂ ਮਹਿਕਮੇ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਸ੍ਰੀ ਮੁਕਤਸਰ ਸਾਹਿਬ ਵਿਖੇ ਲਗਾਤਾਰ dengue ਦੇ ਮਰੀਜ਼ਾਂ ਵਿੱਚ ਵਾਧਾ ਹੋ ਰਿਹਾ ਹੈ।
ਮੁਕਤਸਰ ਵਿੱਚ ਮੁਕਤਸਰ ਜ਼ਿਲ੍ਹੇ ਵਿੱਚ dengue ਬਹੁਤ ਜ਼ਿਆਦਾ ਫੈਲ ਰਿਹਾ ਹੈ। ਗਿੱਦੜਬਾਹਾ 'ਚ ਸਾਨੂੰ ਪਤਾ ਹੀ ਹੈ, ਜੂਨ ਤੋਂ ਕਾਫੀ ਕੇਸਿਸ ਆਏ ਹੈ, ਜੋ ਕਿ ਹੁਣ ਇੱਕ ਸੌ ਚੌਵੀ ਹੋ ਚੁੱਕੇ ਨੇ ਟੋਟਲ ਕਨਫਰਮਡ ਅਲਾਈਜ਼ਾ ਕੇਸਿਸ, ਅਤੇ ਮਲੋਟ ਦੇ ਵਿੱਚ ਇੱਕ ਸੌ ਸੱਠ ਹੋ ਚੁੱਕੇ ਨੇ। ਮੁਕਤਸਰ ਵਿੱਚ ਹਾਲੇ ਸ਼ੁਰੂਆਤੀ ਹੈ, ਮੁਕਤਸਰ 'ਚ ਹਾਲੇ ਸੱਤ ਅੱਠ ਇਨੀਸ਼ੀਅਲ ਕੇਸ ਆਏ ਨੇ। ਸਾਡੀਆਂ ਟੀਮਾਂ ਮੁਕਤਸਰ, ਮਲੋਟ, ਗਿੱਦੜਬਾਹਾ, ਬਰੀਡਿੰਗ ਚੈੱਕਰ, ਇਨਸੈਕਟ ਕਲੈਕਟਰ ਵੱਲ ਸਾਰੀ ਟੀਮ, ਸਾਡੇ S I, M P H W ਘਰ ਘਰ ਜਾਂਦੇ ਨੇ। ਦੋ ਸੌ ਘਰ ਲਗਭਗ ਰੋਜ਼ ਚੈੱਕ ਕੀਤੇ ਜਾਂਦੇ ਨੇ। ਅਗਰ ਉਹਨਾਂ ਦੇ ਘਰ ਲਾਰਵਾ ਮਿਲਦਾ ਹੈ ਤਾਂ ਉਹਨਾਂ ਦੇ ਚਲਾਨ ਕੱਟੇ ਜਾਂਦੇ ਨੇ। ਮੁਕਤਸਰ ਜ਼ਿਲ੍ਹੇ ਵਿੱਚ ਚੁਰੰਜਾ ਚਲਾਨ ਮੁਕਤਸਰ ਸ਼ਹਿਰ ਵਿੱਚ, ਉਨੱਤੀ ਮਲੋਟ ਵਿੱਚ ਕੱਟੇ ਜਾ ਚੁੱਕੇ ਨੇ ਔਰ ਵੀ ਬਹੁਤ ਐਫਰਟ ਕੀਤੇ ਜਾ ਰਹੇ ਨੇ। ਕੱਲ੍ਹ ਹੀ ਸਿਹਤ ਵਿਭਾਗ ਦੀ ਏ ਡੀ ਸੀ ਰਾਜਦੀਪ ਮੈਮ ਦੀ ਅਗਵਾਈ ਹੇਠ ਮੀਟਿੰਗ ਹੋਈ ਹੈ ਵੱਖ-ਵੱਖ ਵਿਭਾਗਾਂ ਨਾਲ, ਅਤੇ ਉਹਦੇ ਵਿੱਚ ਇੱਕ ਸਟ੍ਰੈਟਜੀ ਬਣਾਈ ਗਈ ਹੈ ਮੈਮ ਵੱਲੋਂ ਕਿ ਹਰ ਸ਼ੁੱਕਰਵਾਰ ਫਰਾਈਡੇ ਡਰਾਈ ਡੇ ਮਨਾਇਆ ਜਾਏਗਾ ਅਤੇ ਵੀਰਵਾਰ ਮੁਨਿਆਦੀ ਕਰਾਈ ਜਾਏਗੀ dengue ਤੋਂ ਬਚਣ ਵਾਸਤੇ। ਇਸ ਵਾਸਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਆਪਣੇ ਘਰਾਂ ਦੇ ਅੱਗੇ ਪਸ਼ੂਆਂ ਲਈ ਪਾਏ ਪਾਣੀ ਨੂੰ ਬਦਲਦੇ ਰਹਿਣ ਜਾਂ ਫਿਰ ਪੱਕੇ ਸੀਮੈਂਟ ਦੇ ਵੈਸਲ ਨਾ ਬਣਵਾਉਣ ਜਾਂ ਗਮਲੇ ਨਾ ਲਗਾਉਣ। ਘਰਾਂ ਉੱਤੇ ਚਿੜੀਆਂ ਜਾਂ ਪੰਛੀਆਂ ਵਾਸਤੇ ਲਗਾਏ ਗਏ ਪਾਣੀ ਨੂੰ ਹਰ ਦੂਜੇ ਤੀਜੇ ਦਿਨ ਬਦਲਦੇ ਰਹਿਣ।
dengue ਦੀ ਰੋਕਥਾਮ ਵਾਸਤੇ ਜਿਹੜਾ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਡਿਫਰੈਂਟ ਤਰ੍ਹਾਂ ਦੀਆਂ ਐਕਟੀਵਿਟੀਜ਼ ਕੀਤੀਆਂ ਜਾਂਦੀਆਂ ਨੇ। ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਵੀ ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਕਿ ਆਪਣੇ ਪਾਣੀ ਦੇ ਜਿਹੜੇ ਭਾਂਡਿਆਂ ਦੇ ਵਿੱਚ ਪਾਣੀ ਪਿਆ ਹੈਗਾ, ਉਹਨਾਂ ਨੂੰ ਖਾਲੀ ਕੀਤਾ ਜਾਵੇ। ਜਿਹੜੇ ਬਰੀਡਿੰਗ ਚੈੱਕਰਸ ਹੈਗੇ ਆ ਸਾਡੇ, ਉਹ ਵੀ ਘਰ ਘਰ ਜਾ ਕੇ ਉਹਨਾਂ ਨੂੰ ਹਦਾਇਤ ਕਰਦੇ ਨੇ ਅਤੇ ਨਾਲ ਹੀ ਉਹਨਾਂ ਨੂੰ ਐਜੂਕੇਟ ਕਰਦੇ ਨੇ। ਇਸ ਤੋਂ ਇਲਾਵਾ ਅਸੀਂ ਮਾਸ ਮੀਡੀਆ ਦੇ ਥਰੂ ਅਖਬਾਰ ਦੇ ਵਿੱਚ ਵੀ ਇਹਨਾਂ ਦੀ ਜਾਣਕਾਰੀ ਦਿੰਦੇ ਹਾਂ, ਪੈਂਫਲੇਟ ਛਪਵਾ ਕੇ ਉਹ ਵੀ ਵੰਡਦੇ ਹਾਂ, ਲੋਕਾਂ ਨੂੰ ਅਵੇਅਰ ਕਰਦੇ ਹਾਂ ਟਾਈਮ ਟੂ ਟਾਈਮ।
ਮੈਡਮ, ਹੁਣ ਤੱਕ ਕਿੰਨੇ ਕੇਸ ਆ ਚੁੱਕੇ ਆ?
ਤਿੰਨ ਸੌ ਚੌਦਾਂ ਕੇਸ ਪੂਰੇ ਜ਼ਿਲ੍ਹੇ ਦੇ ਵਿੱਚ ਸਾਡੇ ਕੋਲ ਇਸ ਟਾਈਮ ਆ ਚੁੱਕੇ।
ਮੈਂ ਕਿੱਦਾਂ ਦੇ ਪ੍ਰਬੰਧ ਨੇ ਹੁਣ ਤੱਕ ਜਿਹੜੇ ਆਪਣੇ ਸਿਵਲ ਹਸਪੀਟਲ ਦੇ?
ਸਿਵਲ ਹਸਪੀਟਲ ਦੇ ਵਿੱਚ ਟੈਸਟਿੰਗ ਦੇ ਸਾਰੇ ਪ੍ਰਬੰਧ ਹੈਗੇ ਆ ਅਤੇ ਇਲਾਜ ਵਾਸਤੇ ਜਿਹੜੇ ਹੈ ਉਹ ਸੈਪਰੇਟ ਉਹਨਾਂ ਦੇ ਵਾਰਡਸ ਅਰੇਂਜ ਕੀਤੇ ਗਏ ਆ ਹਰ ਹਸਪੀਟਲ ਦੇ ਵਿੱਚ ਸੀ ਐਸ ਸੀ ਲੈਵਲ ਤੱਕ, ਅਤੇ ਦਵਾਈਆਂ ਸਾਡੇ ਕੋਲ ਹੈਗੀਆਂ ਨੇ ਤਾਂ ਟੈਸਟਾਂ ਦੀ ਫੈਸਿਲਿਟੀ ਸਾਡੇ ਕੋਲ ਸਾਰੀ ਹੈਗੀ।
ਮੈਂ ਟੋਟਲ।
S M Z Punjab ਦੇ ਲਈ ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ report.
For latest updates, like and follow our Facebook page S M Z News and don't forget to subscribe our YouTube channel and press the bell icon.